ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਲਾਉਣ ਵਾਲਾ ਵਿੱਤ ਮੰਤਰੀ ਮੁਰਦਾਬਾਦ!
ਪੰਜਾਬ ਸਰਕਾਰ ਦੇ ਵਿਰੁੱਧ ਇੱਕ ਭੰਡੀ ਪ੍ਰਚਾਰ ਤੇ ਪੋਲ ਖੋਲ ਪ੍ਰਦਰਸ਼ਨ ਕੀਤਾ ਗਿਆ, ਤਾਂ ਵਰਦੇ ਮੀਂਹ ਦੇ ਵਿੱਚ ਵੀ ਪ੍ਰਦਰਸ਼ਨਕਾਰੀ ਨਹੀਂ ਰੁਕੇ ਤੇ ਜ਼ਬਰਦਸਤ ਪ੍ਰਦਰਸ਼ਨ ਕਰਨ ਦੇ ਲਈ ਸੈਂਕੜੇ ਹੀ ਪ੍ਰਦਰਸ਼ਨਕਾਰੀ ਸੜਕਾਂ ਤੇ ਉਤਰ ਆਏ। ਦਰਅਸਲ E T T TET pass association Jai Singh ਵਾਲਾ ਦੇ ਵੱਲੋਂ ਸੰਗਰੂਰ ਦੇ ਪਿੰਡ ਜਖੇਪਲ ਵਿਖੇ ਸਰਕਾਰ ਦੇ ਵਿਰੁੱਧ ਭੰਡੀ ਪ੍ਰਚਾਰ ਤੇ ਪੋਲ ਖੋਲ ਪ੍ਰਦਰਸ਼ਨ ਕੀਤਾ ਗਿਆ। ਰੈਲੀ ਦੌਰਾਨ ਪਿੰਡ ਦੇ ਵਿੱਚ ਘਰ ਘਰ ਜਾ ਕੇ ਸਰਕਾਰ ਦੀ ਪੋਲ ਖੋਲਣ ਸੰਬੰਧੀ ਪੋਸਟਰ ਵੰਡੇ ਗਏ। ਕੰਧਾਂ ਉੱਤੇ ਇਸ਼ਤਿਹਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਰੈਲੀ ਦਾ ਮੁੱਖ ਕਾਰਨ ਵਿੱਤ ਦੇ ਵੱਲੋਂ ਯੂਨੀਅਨ ਦੇ ਨਾਲ ਲਗਾਤਾਰ ਕੀਤੀ ਜਾ ਰਹੀ ਲਾਰੇਬਾਜ਼ੀ ਹੈ। ਯੂਨੀਅਨ ਦੇ ਸੂਬਾ ਪ੍ਰਧਾਨ ਕਮਲ ਠਾਕੁਰ ਦਾ ਕਹਿਣਾ ਕਿ ਇਸ ਤਰੀਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਧਰਨੇ ਦੇ ਵਿੱਚ ਆ ਕੇ ਕਹਿੰਦੇ ਸਨ ਕਿ ਸਾਡੀ ਸਰਕਾਰ ਬਣਨ ਤੇ ਇੱਕ ਸੌ ਅੱਸੀ ਦਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਹੋਵੇਗਾ, ਪਰ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ, ਮਸਲਾ ਹੱਲ ਨਹੀਂ ਕੀਤਾ ਗਿਆ, ਬਸ ਲਾਰੇਬਾਜ਼ੀ ਕਰਕੇ ਲਮਕਾਇਆ ਜਾ ਰਿਹਾ ਹੈ।
ਇਹ ਸਾਡੀ ਮਜਬੂਰੀ ਬਣ ਚੁੱਕੀ ਹੈ ਜੀ, ਕਿਉਂਕਿ ਅਸੀਂ ਅੱਠ ਸਾਲ ਤਾਂ ਪਹਿਲਾਂ ਸਾਨੂੰ ਅਸੀਂ ਪ੍ਰੋਬੇਸ਼ਨ ਕਲੀਅਰ ਕੀਤਾ ਅੱਠ ਸਾਲ, ਕਿਉਂਕਿ ਸਾਡੇ ਦੋ ਸਾਲ ਦਾ ਪ੍ਰੋਬੇਸ਼ਨ ਸੀਗਾ, ਪਰ ਸਾਡੇ ਤੇ ਜਬਰੀ ਅੱਠ ਸਾਲ ਦਾ ਪ੍ਰੋਬੇਸ਼ਨ ਲਾਗੂ ਕੀਤਾ ਗਿਆ। ਪ੍ਰੋਬੇਸ਼ਨ ਕਲੀਅਰ ਕਰਨ ਤੋਂ ਬਾਅਦ ਵੀ ਹੁਣ ਜਿਹੜੇ ਕੀ ਹੈ ਸਾਡੇ ਸਾਥੀ ਕੀ ਹੈ ਸਾਡੇ ਤੋਂ ਦੁੱਗਣੀਆਂ ਤਿੱਗਣੀਆਂ ਤਨਖਾਹਾਂ ਲੈ ਰਹੇ ਨੇ, ਪਰ ਸਾਡੇ ਤੇ ਕੀ ਹੈਗਾ, ਸਾਡੇ ਇਸ ਤੋਂ ਅਹ, ਮਤਲਬ ਜੇ ਉਹ ਸੌ ਰੁਪਏ ਲੈ ਰਹੇ ਤਾਂ ਸਾਡੇ ਕੋਲ ਦਸ ਰੁਪਏ ਆ ਰਹੇ ਨੇ। ਸਾਡੀ ਇਹ ਬੱਚਿਆਂ ਦੀ ਮਜਬੂਰੀ, ਅਸੀਂ ਬੱਚਿਆਂ ਦੀ ਰੋਟੀ ਵਾਸਤੇ ਫਿਰਦੇ ਪਏ ਆਂਗੇ। ਹੁਣ ਅਸੀਂ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈਗਾ ਕਿ ਵੀ ਅਸੀਂ ਅਗਰ ਸਾਡਾ ਕੰਮ ਨਹੀਂ ਹੁੰਦਾਗਾ, ਤਿੰਨ ਸਾਲ ਤੋਂ ਅਸੀਂ ਲਾ ਰਹੇ, ਕੋਈ ਪ੍ਰੋਟੈਸਟ ਨਹੀਂ ਕੀਤਾ। ਇਹ ਸਾਰੇ ਜਾਣਦੇ ਨੇ ਵੀ ਅਸੀਂ ਕੋਈ ਪ੍ਰੋਟੈਸਟ ਨਹੀਂ ਕੀਤਾ ਹੈਗਾ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਪ੍ਰੋਟੈਸਟ ਨਾ ਕਰੋ, ਅਸੀਂ ਤੁਹਾਡਾ ਕੰਮ ਕਰ ਦਾਂਗੇ। ਪਰ ਜਦੋਂ ਅੱਜ ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ, ਸਾਡਾ ਕੰਮ ਨਹੀਂ ਹੋਇਆ, ਤਾਂ ਅੱਜ ਅਸੀਂ ਮਜਬੂਰਨ ਸੜਕਾਂ ਤੇ ਉਤਰੇ ਆਂਗੇ ਤੇ ਇਹ ਸਾਡਾ ਅ, ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਜਿੰਨਾ ਟਾਈਮ ਸਾਡਾ ਕੰਮ ਨਹੀਂ ਹੋਊਗਾ। ਇਹ ਨਹੀਂ ਹੈਗਾ ਵੀ ਅਸੀਂ ਇੱਥੇ ਹੀ ਰੁਕ ਜਾਂਗੇ, ਇਸ ਤੋਂ ਤਿੱਖੇ ਐਕਸ਼ਨ ਵੀ ਹੋਣਗੇ।
ਇਹ ਜਿਹੜੇ ਸਾਡੇ ਇੱਕ ਸੌ ਅੱਸੀ ਅਧਿਆਪਕ ਨੇ, ਜਿਨ੍ਹਾਂ ਨੂੰ ਪੱਕੇ ਤੌਰ ਦੇ ਉੱਤੇ ਪਹਿਲਾਂ ਰੈਗੂਲਰ ਕਰ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਨੌਕਰੀ ਤੋਂ ਕੱਢ ਦਿੱਤਾ ਗਿਆ, ਉਸ ਤੋਂ ਬਾਅਦ ਦੁਬਾਰਾ ਕੱਚ- ਘੱਟ ਤਨਖਾਹ ਦੇ ਉੱਤੇ ਦੁਬਾਰਾ ਇਹਨੂੰ ਅ, ਨੌਕਰੀ ਤੋਂ ਜੁਆਇਨ ਕਰਾਇਆ ਤੇ ਉਹਨਾਂ ਨੂੰ ਅਸੀਂ ਪੂਰੇ ਰੈਗੂਲਰ ਸਕੇਲਾਂ ਦੇ ਉੱਤੇ ਰੈਗੂਲਰ ਕਰਾਉਣ ਦੇ ਲਈ ਘਰ ਘਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਪੋਸਟਰ ਵੰਡ ਰਹੇ ਹਾਂ। ਪੋਸਟਰ ਦੇ ਵਿੱਚ ਜਿਹੜੇ ਇਹਨਾਂ ਨੇ ਕੀਤੇ ਹੋਏ ਵਾਅਦੇ ਨੇ, ਵਾਅਦਾ ਖਿਲਾਫੀ ਦੇ ਖਿਲਾਫ ਅਸੀਂ ਉਹ ਪੋਸਟਰ ਦੇ ਉੱਤੇ ਸਾਰਾ ਕੁਝ ਲਿਖਿਆ, ਉਹ ਪੋਸਟਰ ਅਸੀਂ ਵੰਡ ਰਹੇ ਹਾਂ ਤਾਂ ਕਿ ਲੋਕਾਂ ਨੂੰ ਇਹਨਾਂ ਦੀ ਅਸਲੀ ਪੋਲ ਜਿਹੜੀ ਹੈ ਉਹ ਖੁੱਲ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਲੋਕਾਂ ਨਾਲ ਝੂਠੇ ਵਾਅਦੇ ਕਰਦੇ ਨੇ, ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਹੈ ਤੇ ਉਹ ਵਾਅਦੇ ਜਿਹੜੇ ਹੈਗੇ ਉਹ ਪੂਰੇ ਨਹੀਂ ਕਰਦੇ।
ਅਸੀਂ ਅੱਜ ਇੱਥੇ ਪਿੰਡ ਜਖੇਪਲ ਦੇ ਵਿੱਚ ਇੱਕ ਸੌ ਅੱਸੀ ਈਟੀਟੀ ਅਧਿਆਪਕਾਂ ਦੀ ਜਾਇਜ਼ ਮੰਗਾਂ ਦੇ ਲਈ ਇਕੱਠੇ ਹੋਏ ਆ, ਜਿਹਦੇ ਵਿੱਚ ਅਸੀਂ ਸਰਕਾਰ ਵੱਲੋਂ ਕੀਤੇ ਗਏ ਝੂਠੇ ਵਾਅਦੇ, ਜਿਨ੍ਹਾਂ ਦੀ ਉਹਨਾਂ ਨੇ ਪੂਰਤੀ ਨਹੀਂ ਕੀਤੀ, ਇੱਕ ਸੌ ਅੱਸੀ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਠੱਗਿਆ, ਕਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ ਠੱਗਿਆ, ਕਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਦੀ ਬੇਰੁਜ਼ਗਾਰੀ ਨੂੰ ਠੱਗਿਆ, ਕਿਸ ਤਰੀਕੇ ਨਾਲ ਉਹਨਾਂ ਨੇ ਐਮਐਸਪੀ ਦਾ ਝੂਠਾ ਵਾਅਦਾ ਲਾ ਕੇ ਕਿਸਾਨਾਂ ਕੋਲੋਂ ਵੋਟਾਂ ਦੀ ਹੇਰਾਫੇਰੀ ਕਰਕੇ ਸਰਕਾਰ ਬਣਾਈ। ਇਹਦੀ ਇੱਕ ਪੋਲ ਖੋਲ ਰੈਲੀ ਅਸੀਂ ਅੱਜ ਪਿੰਡ ਜਖੇਪਲ ਦੇ ਵਿੱਚ, ਜੋ ਕਿ ਹਰਪਾਲ ਸਿੰਘ ਚੀਮਾ ਜੀ ਦੇ ਹਲਕਾ ਦਿੜਬਾ ਦੇ ਵਿੱਚ ਪੈਂਦਾ ਆ, ਇੱਥੇ ਇਕੱਠੇ ਹੋਏ ਆ, ਭੰਡੀ ਪ੍ਰਚਾਰ ਕਰ ਰਹੇ ਆ ਹਰਪਾਲ ਸਿੰਘ ਚੀਮਾ ਜੀ ਦੇ ਖਿਲਾਫ। ਇਸ ਦੇ ਨਾਲ ਹੀ ਅਸੀਂ ਪਿੰਡ ਦੇ ਲੋਕਾਂ ਨੂੰ ਇੱਕ ਪੰਫਲੇਟ ਵੰਡ ਰਹੇ ਆ, ਜਿਸ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਝੂਠੇ ਸੁਪਨੇ ਦੱਸ ਕੇ ਸਰਕਾਰ ਬਣਾਈ ਸੀ ਦੋ ਹਜ਼ਾਰ ਬਾਈ ਵਿੱਚ, ਜਿਸ ਵਿੱਚ ਪੰਜ ਮਿੰਟ ਦੇ ਵਿੱਚ ਐਮਐਸਪੀ, ਮਹਿਲਾਵਾਂ ਨੂੰ ਹਜ਼ਾਰ ਰੁਪਈਆ, ਬੇਰੁਜ਼ਗਾਰੀ ਭੱਤਾ, ਈਟੀਟੀ ਅਧਿਆਪਕਾਂ ਦੇ ਨਾਲ ਇਨਸਾਫ ਕਰਨਾ ਤੇ ਕਿਸਾਨਾਂ ਨੂੰ ਐਮਐਸਪੀ ਦੇਣਾ ਤੇ ਮਰੀ ਮੁਰਗੀ ਤੱਕ ਦੇ ਵੀ ਪੈਸੇ ਦੇਣਾ। ਪਰ ਅੱਜ ਜਿੱਥੇ ਜਿੱਥੇ ਇਲਾਕੇ ਦੇ ਵਿੱਚ ਹੜ੍ਹ ਆਏ ਨੇ, ਉੱਥੇ ਇਹ ਸਰਕਾਰ ਦਾ ਕੋਈ ਵੀ ਨੁਮਾਇੰਦਾ ਹਜੇ ਤੱਕ ਨਹੀਂ ਪਹੁੰਚਿਆ। ਕਿਸਾਨਾਂ ਦੀਆਂ ਧਰਤੀਆਂ, ਜਿਹੜੀ ਜ਼ਮੀਨਾਂ ਹੈ, ਉੱਥੇ ਪੰਜ ਪੰਜ ਫੁੱਟ ਰੇਤਾ ਜੰਮ ਗਈ ਹੈ, ਪਰ ਉਹਨਾਂ ਤੱਕ ਸਰਕਾਰ ਵੱਲੋਂ ਕੋਈ ਵੀ ਜਿਹੜੀ ਸਹੂਲਤ ਨਹੀਂ ਪਹੁੰਚੀ। ਹਾਂ, ਸਹੂਲਤ ਜੇ ਪਹੁੰਚੀ ਹੈ ਤੇ ਪੰਜਾਬੀਆਂ ਨੇ ਪੰਜਾਬੀਆਂ ਦਾ ਸਾਥ ਦਿੱਤਾ ਹੈ। ਅੱਜ ਅਸੀਂ ਇਹਨਾਂ ਦੀ ਪੋਲ ਖੋਲ ਰੈਲੀ ਕਰ ਰਹੇ ਹਾਂ, ਸਪੈਸ਼ਲੀ ਇੱਕ ਸੌ ਅੱਸੀ ਈਟੀਟੀ ਟੀਚਰ ਕਰ ਰਹੇ ਨੇ, ਜਿਸ ਵਿੱਚ ਸਾਡਾ ਕਿਸਾਨ ਜਥੇਬੰਦੀ ਜਿਹੜੀ ਆ, ਜੋਗਿੰਦਰ ਸਿੰਘ ਉਗਰਾਹਾਂ ਜੀ, ਉਹ ਸਾਡਾ ਸਾਥ ਦੇ ਰਹੇ ਨੇ, ਗਵਰਨਮੈਂਟ ਟੀਚਰ ਯੂਨੀਅਨ ਸਾਡਾ ਸਾਥ ਦੇ ਰਹੀ ਹੈ। ਉਸੇ ਤਰ੍ਹਾਂ ਕਈ ਹੋਰ ਭਰਾਤਰੀ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਆ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਸੌ ਅੱਸੀ ਇਹ ਉਹ ਟੀਚਰ ਨੇ, ਜੋ ਅੱਜ ਇੱਕ ਸੌ ਅੱਸੀ ਟੀਚਰ ਨਾਲ ਹੋ ਰਿਹਾ ਆ, ਡਿੱਟੋ ਪੂਰੇ ਪੰਜਾਬ ਨਾਲ ਹੋ ਰਿਹਾ ਆ। ਜਿਵੇਂ ਕਿ ਇਹ ਇੱਕ ਸੌ ਅੱਸੀ ਉਹ ਟੀਚਰ ਨੇ ਜਿਨ੍ਹਾਂ ਦੇ ਨ- ਕੋਈ ਕਸੂਰ ਨਾ ਹੁੰਦਿਆਂ ਹੋਇਆਂ ਇਹਨਾਂ ਦਾ ਪ੍ਰੋਬੇਸ਼ਨ ਦੋ ਸਾਲ ਤੋਂ ਅੱਠ ਸਾਲ ਕਰ ਦਿੱਤਾ ਗਿਆ। ਇਹਨਾਂ ਦੀ ਅੱਠ ਸਾਲ ਤੱਕ ਬਦਲੀ ਨਹੀਂ ਕੀਤੀ ਗਈ। ਇਹਨਾਂ ਨਾਲ ਗੈਰ ਕਾਨੂੰਨੀ ਧੱਕਾ ਕੀਤਾ ਗਿਆ ਔਰ ਇਸ ਧੱਕੇ ਨੂੰ ਇਹਨਾਂ ਦੇ ਸਿੱਖਿਆ ਮੰਤਰੀ ਨੇ ਰਿਟਨ ਰੂਪ ਦੇ ਵਿੱਚ ਐਕਸੈਪਟ ਕੀਤਾ। ਉਹਦਾ ਪੱਤਰ ਮੇਰੇ ਕੋਲ ਪਿਆ ਆ, ਜਿਹੜਾ ਜਦੋਂ ਮਰਜ਼ੀ ਮੇਰੇ ਕੋਲ ਲੈ ਸਕਦਾ ਜੀ, ਹਰਜੋਤ ਬੈਂਸ ਜੀ ਦੇ ਸਾਈਨ ਕੀਤਾ ਹੋਇਆ ਪੱਤਰ। ਇਹਨਾਂ ਦੇ ਆਈਏਐਸ ਆਫੀਸਰ ਅਜੋਏ ਸ਼ਰਮਾ ਜੀ ਦੀ ਤਿਆਰ ਕੀਤੀ ਹੋਈ ਇੱਕ ਲੈਟਰ ਹੈ, ਜਿਸ ਵਿੱਚ ਸਪਸ਼ਟ ਰੂਪ ਚ ਲਿਖਿਆ ਵੀ ਸਾਰਾ ਦਾ ਸਾਰਾ ਕਸੂਰ ਜਿਹੜਾ ਆ ਉਹ ਡਿਪਾਰਟਮੈਂਟ ਦਾ। ਸਰ, ਅਸੀਂ ਚਾਰ ਸਾਲ ਇਸ ਸਰਕਾਰ ਦੀ ਲਾਰੇਬਾਜ਼ੀ ਨਾਲ ਕੱਢ ਲਿੱਤੇ ਆ ਜੀ। ਇਹਦੇ ਮਗਰ ਫਿਰ ਫਿਰ ਕੇ ਸਮਾਂ ਆਪਾਂ ਬੜਾ ਆਪਣਾ ਖਰਾਬ ਕਰ ਚੁੱਕੇ ਆ। ਹੁਣ ਅਸੀਂ ਜਿਹੜਾ ਆ ਅੱਜ ਅਸੀਂ ਸ਼ੁਰੂਆਤ ਕਰ ਦਿੱਤੀ ਹੈ ਇਸ ਸਰਕਾਰ ਦੇ ਅਗੇਂਸਟ। ਅਸੀਂ ਹੁਣ ਪ੍ਰੋਟੈਸਟ ਦੀ ਜਿਹੜੀ ਆ ਉਹ ਮੁਹਿੰਮ ਸਟਾਰਟ ਕਰ ਦਿੱਤੀ ਹੈ। ਅੱਜ ਪਿੰਡ ਜਖੇਪਲ ਚ ਆ, ਅਗਲੇ ਐਤਵਾਰ ਅਸੀਂ ਦੂਸਰੇ ਪਿੰਡ ਦੇ ਵਿੱਚ, ਉਸ ਤੋਂ ਅਗਲੇ ਐਤਵਾਰ ਅਸੀਂ ਜਦੋਂ ਤੱਕ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨਹੀਂ ਆਉਂਦੇ ਜਾਂ ਸਾਡਾ ਕੰਮ ਨਹੀਂ ਹੁੰਦਾ, ਉਦੋਂ ਤੱਕ ਹਰ ਐਤਵਾਰ ਇੱਕ ਪਿੰਡ ਦੇ ਵਿੱਚ ਵੜਨਾ ਔਰ ਵੜਾਂਗੇ ਸਿਰਫ ਹਰਪਾਲ ਸਿੰਘ ਚੀਮਾ ਜੀ ਦੇ ਹਲਕੇ ਦੇ ਪਿੰਡਾਂ ਦੇ ਵਿੱਚ, ਜਿਸ ਵਿੱਚ ਉਦੋਂ ਉੱਥੋਂ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਯੂਥ ਨੂੰ, ਉਹਨਾਂ ਦੇ ਆਪਣੇ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਅਵੇਅਰ ਕਰਾਂਗੇ ਵੀ ਇਸ ਸਰਕਾਰ ਤੋਂ ਬਚ ਕੇ ਰਹਿਣਾ। ਇਹਨਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਪਹਿਲਾਂ ਸਾਡੇ ਨਾਲ ਜਿਹੜਾ ਹੈ ਧੋਖਾ ਕਰਕੇ ਸਰਕਾਰ ਬਣਾਈ ਹੈ, ਸਤਾਈ ਬਹੁਤ ਨੇੜੇ ਆ ਰਹੀ ਹੈ। ਇਹਨਾਂ ਦੋਹਰਾ ਚਿਹਰਾ ਰੱਖਣ ਵਾਲੇ ਹਰਪਾਲ ਸਿੰਘ ਚੀਮਾ ਤੇ ਆਮ ਆਦਮੀ ਪਾਰਟੀ ਤੋਂ ਬਚ ਕੇ ਰਹਿਣਾ।